ਇਹ ਨਹੀਂ ਸਾਨੂੰ ਸਮਝ ਲੱਗ ਰਹੀ ਵੀ ਜਿਹੜਾ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦਾ ਨਾਰਾ ਲੱਗਦਾ ਹੈ, ਉਹ ਅੱਜ ਸਾਨੂੰ ਆ ਗਰੀਬ ਲੋਕਾਂ ਦੇ ਵਿੱਚ ਇੱਕ ਵੀ ਨਹੀਂ ਦਿੰਦਾ। ਮਤਲਬ ਦਿਨੇ ਆਏ ਤੇ ਦੋ ਚਾਰ ਇੱਕ ਬੰਦੇ ਤੇ ਉਹ ਪਤਾ ਨਹੀਂ ਕਿੱਧਰ ਨੂੰ ਚਲੇ ਗਏ। ਜੇ ਚਾਰ ਕਿਸਾਨ ਮਰੇ ਹੁੰਦੇ ਤਾਂ ਆਹ ਸੜਕ ਤੇ ਐਡਾ ਵੱਡਾ ਜਾਮ ਹੁੰਦਾ।
ਠੀਕ ਹੈ ਭਾਈ, ਦੇਖੋ ਸੜਕ ਦੇ ਉੱਪਰ ਪਏ ਨੇ ਯਾਰ ਰਾਤ ਨੂੰ। ਦੇਖ ਲਓ ਵੀ ਹਾਲਾਤ ਦੇਖ ਲਓ ਕੀ ਕਾਰਨ ਹੈ। ਚਾਰ ਮਨਰੇਗਾ ਮਜ਼ਦੂਰਾਂ ਦੀ ਮੌਤ ਹੋਈ ਹੈ ਜਿਨ੍ਹਾਂ ਦੀ, ਉਹ ਪਰਿਵਾਰ ਨੇ ਇਹ ਤੰਗ ਸਾਰੇ ਨੇ। ਦੇਖੋ ਜਿਹੜੇ ਬਾਹਰ ਅੰਦਰ ਜਾਣਾ ਜਿਹਨੇ ਰਾਹਗੀਰ, ਉਹ ਵੀ ਸੜਕਾਂ ਤੇ ਬੱਚੇ ਸਮੇਤ ਕਾਰਾਂ 'ਚ ਬੈਠੇ ਨੇ, ਪਰੇਸ਼ਾਨ ਸਾਰੇ ਨੇ। ਇਹ ਨਹੀਂ ਗੱਲ ਹੈਗੀ ਵੀ, ਪਰ ਹਾਲਾਤ ਦੇ ਜੋ ਹਾਲਾਤ ਅੱਜ ਬਣੇ ਸੀ ਮਨਰੇਗਾ ਮਜ਼ਦੂਰਾਂ ਦੇ, ਉਹ ਜਿਹੜਾ ਕੰਮ ਸੀ ਉਹ ਸੁਲਝਣਾ ਚਾਹੀਦਾ ਸੀ, ਉਹਨੂੰ ਨਿਬੜਨਾ ਚਾਹੀਦਾ ਸੀ।
ਅੱਜ ਜੇ ਚਾਰ ਕਿਸਾਨ ਮਰੇ ਹੁੰਦੇ ਤਾਂ ਆਹ ਸੜਕ ਤੇ ਐਡਾ ਵੱਡਾ ਜਾਮ ਹੁੰਦਾ, ਐਡੇ ਵੱਡੇ ਮਤਲਬ ਇਕੱਠ ਹੁੰਦੇ। ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿਸਾਨ ਜਥੇਬੰਦੀਆਂ ਨੂੰ, ਤੁਸੀਂ ਜਿਹੜਾ ਨਾਰਾ ਲਾਉਂਦੇ ਹੋ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਤੁਸੀਂ ਕਹੋ ਵੀ ਪਹਿਲਾਂ ਆਏ ਨਹੀਂ। ਜਦੋਂ ਹੈ ਹੀ ਨਹੀਂ ਕੋਈ, ਬੈਠੋ ਮਹਾਰਾਜ, ਮੈਂ ਸਾਨੂੰ
ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਪਿੰਡ ਵਾਲਿਆਂ ਨੂੰ ਵੀ, ਪਾਣੀ ਦੀ ਮੰਗ ਕਰਾਂਗੇ, ਰੋਟੀ ਦੀ ਮੰਗ ਕਰਾਂਗੇ, ਪਿੰਡ ਵਾਲਿਆਂ ਦੀ ਕਰਾਂਗੇ, ਕੋਈ ਵੀ ਹੈ ਅਫਸਰਾਂ ਦਾ ਕੋਈ ਨਹੀਂ, ਅਸੀਂ ਕਹਿ ਸਕਦੇ ਹਾਂ ਭਾਈ ਧੰਨਵਾਦ ਹੈ।
ਦੇਖ ਸਕਦੇ ਹੋ ਜੀ ਤਸਵੀਰਾਂ, ਰਾਤ ਦਾ ਟਾਈਮ ਹੈ ਇਹ। ਰਾਤ ਨੂੰ ਇਸ ਵਕਤ ਬਿਸ਼ਨਪੁਰਾ ਪਿੰਡ ਹੈ ਜੋ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚੇ ਪੈਂਦਾ, ਨਾਲ ਪਟਿਆਲਾ ਰੋਡ ਦੇ ਉੱਤੇ। ਉੱਥੇ ਇਹ ਰਾਤ ਨੂੰ ਜੇ ਕਹੀਏ ਬਹੁਤ ਵੱਡਾ ਜਾਮ ਕਈ ਕਿਲੋਮੀਟਰ ਕਿਉਂ ਲੱਗਿਆ? ਕਿਉਂਕਿ ਜੋ ਮਨਰੇਗਾ ਮਜ਼ਦੂਰ ਚਾਰ ਦੀ ਮੌਤ ਹੋ ਗਈ ਸੀ, ਅੱਜ ਟਰੱਕ ਚੜ੍ਹ ਗਿਆ ਸੀ ਕੰਮ ਕਰਦਿਆਂ ਦੇ ਮਨਰੇਗਾ ਮਜ਼ਦੂਰਾਂ ਤੇ, ਜਿਹਦੇ ਵਿੱਚ ਇੱਕ ਮਾਈ ਸੀ, ਤਿੰਨ ਬਜ਼ੁਰਗ ਸੀਗੇ, ਬੰਦੇ ਸੀ ਯਾਨੀ ਕਿ ਮਰਦ ਸੀਗੇ। ਉਹ ਅੱਜ ਉਹਦੇ ਕਾਰਨ ਜੋ ਪ੍ਰਸ਼ਾਸਨ ਜਾਂ ਸਰਕਾਰ ਨਾਲ ਜੋ ਵੀ ਸਮਝਾਓ ਗੱਲਬਾਤ ਦੀ ਸਮਝੌਤਾ ਹੋਣ ਦੀ ਉਹ ਹੋਈ ਨਹੀਂ, ਤੇ ਰਾਤ ਨੂੰ ਆਹ ਦੇਖ ਸਕਦੇ ਹੋ ਵੀ ਸੜਕ ਦੇ ਉੱਪਰ ਬੈਠੇ ਨੇ। ਤਸਵੀਰਾਂ ਦੇਖ ਸਕਦੇ ਹੋ, ਸੜਕ ਦੇ ਉੱਪਰ ਬੈਠੇ ਨੇ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਸਵੀਰਾਂ ਦੇਖ ਸਕਦੇ ਹੋ ਜੀ।
ਹਾਂ, ਬਟੂ ਉਹ ਕਹਿੰਦਾ ਮੇਰਾ।